ਚੀਜ਼ ਨਹੀਂ ਦਿੱਤੀ ਤੇ ਗੁਰੂ ਲਿਖ ਦਿੰਦਾ, ਲਿਖ ਦਿੰਦਾ। ਇਹ ਤਾਕਤ ਹੈ ਕਿਸੇ ਦੀ ਹੋਰ ਤਾਕਤ ਕਿ ਉਹ ਬਾਬਾ ਜੀ ਕੀ ਲਿਖ ਦੇਵੇ ਜੀ।
ਕੇ ਚਿਤ ਰਾਮ ਰਾਏ ਕੋ ਨਿੰਦੇ, ਮਤਸਰ ਧਰਤਾ ਬਹੁ ਉਰ ਬਿੰਦੇ।
ਤੇ ਕਈ ਗੁਰੂ ਕੇ ਪਿਆਰੋ ਰਾਮ ਰਾਏ ਨੂੰ ਨਿੰਦਦੇ। ਉਹ ਕਿਉਂ ਨਿੰਦਦੇ ਨੇ? ਉਹ ਕਹਿੰਦੇ ਰਾਮ ਰਾਏ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਹਮੇਸ਼ਾ ਈਰਖਾ ਰੱਖੀ। ਵੇਖੋ ਬਚਨ ਹੈ, ਮਤਸਰ ਧਰਤਾ। ਮਤਸਰ ਕਹਿੰਦੇ ਨੇ ਈਰਖਾ ਨੂੰ। ਬੰਦੇ ਨਾਲ ਤੇ ਈਰਖਾ ਸਮਝ ਆ ਗਈ ਵੀ ਚਲੋ ਬੰਦੇ ਦਾ ਕਾਰੋਬਾਰ ਮੇਰੇ ਬਰਾਬਰ ਕਿਉਂ ਆ ਗਿਆ, ਇਹ ਉੱਚੇ ਕਿਉਂ ਹੋ ਗਿਆ, ਅਸੀਂ ਥੱਲੇ ਰਹਿ ਗਏ। ਗੁਰੂ ਨਾਲ ਈਰਖਾ, ਗੁਰੂ ਨਾਲ ਈਰਖਾ ਇਹ ਕਰਦੇ ਰਹੇ ਜੀ। ਰਾਮ ਰਾਈਏ ਵੀ ਕਰਦੇ ਰਹੇ, ਧੀਰ ਮੱਲੀਏ ਵੀ, ਪ੍ਰਿਥੀ ਚੰਦੀਏ ਵੀ, ਇਹ ਸਾਰੇ ਗੁਰੂ ਕੇ ਪਿਆਰ ਗੁਰੂ ਸਾਹਿਬ ਦੇ ਨਾਲ ਈਰਖਾ ਕਰਦੇ ਰਹੇ ਜੀ।
ਸ਼ਾਹ ਨਿਕਟ ਕਹਿ ਪ੍ਰਥਮ ਪੁਕਾਰੇ, ਪੁਰ ਪ੍ਰਵੇਸ਼ੇ ਪਿਛ ਸਰਾਪ ਉਚਾਰੇ।
ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਉਹ ਕਹਿੰਦੇ ਪਹਿਲਾਂ ਇਹਨੇ ਬਾਦਸ਼ਾਹ ਨੂੰ ਕਹਿ ਕਹਿ ਕੇ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਦਿੱਲੀ ਬੁਲਾਓ, ਦਿੱਲੀ ਬੁਲਾਓ। ਤੇ ਜਦੋਂ ਦਿੱਲੀ ਆ ਗਏ ਤੇ ਕਹਿੰਦਾ ਇਹ ਕਿਉਂ ਆ ਗਏ? ਇਹੀ ਗੱਲ ਹੋਈ ਸੀ ਨਾ, ਪਹਿਲਾਂ ਉਹਦੇ ਕੰਨ ਭਰਦਾ ਰਿਹਾ ਦਿੱਲੀ ਬੁਲਾਓ, ਜਦੋਂ ਆ ਗਏ ਉਦੋਂ ਮੂੰਹ ਚੋਂ ਸ਼ਰਾਪ ਦੇਣ ਲੱਗ ਪਿਆ। ਉਹ ਕਿਉਂ? ਕਹਿੰਦਾ ਇਹਨਾਂ ਨੂੰ ਤੇ ਬਾਦਸ਼ਾਹ ਮੇਰੇ ਤੋਂ ਉੱਪਰ ਰੱਖਣ ਲੱਗ ਪਿਆ ਆਪਣੇ ਕੋਲ। ਮੈਂ ਕਈ ਵਾਰੀ ਕਹਿੰਦਾ ਮੈਂ ਈਰਖਾ ਕਿਉਂ ਪੈਦਾ ਹੁੰਦੀ ਤੁਹਾਨੂੰ ਕਿਸੇ ਨਾਲ? ਪੈਸਾ ਤੇ ਉਹ ਕਮਾ ਰਿਹਾ, ਬਿਜ਼ਨਸ ਉਹਦਾ ਵੱਡਾ ਹੈ, ਗੱਡੀਆਂ ਉਹਨੇ ਵੱਡੀਆਂ, ਤੁਹਾਨੂੰ ਈਰਖਾ ਕਿਉਂ ਹੋ ਰਹੀ ਉਹਦੇ ਨਾਲ? ਈਰਖਾ ਦਾ ਮਤਲਬ ਕੀ ਹੁੰਦਾ? ਸੜਨਾ, ਸੜਨਾ, ਵੇਖ ਵੇਖ ਕੇ ਸੜਨਾ। ਇਹ ਕਿਉਂ ਪੈਦਾ ਹੁੰਦੀ ਹੈ? ਬਸ ਦੋ ਹੀ ਗੱਲਾਂ, ਦੋ ਹੀ ਗੱਲਾਂ ਹੈ। ਮੇਰੇ ਬਰਾਬਰ ਕਿਉਂ ਕੋਈ ਆ ਗਿਆ ਹੈ, ਮੇਰੇ ਤੋਂ ਅੱਗੇ ਕਿਉਂ ਲੰਘ ਗਿਆ? ਬਸ ਪਿੱਛੇ ਹੋਵੇਗਾ ਉਹਦੇ ਨਾਲ ਈਰਖਾ ਨਹੀਂ ਕਦੀ ਪੈਦਾ ਹੋਈ, ਕਦੀ ਨਹੀਂ। ਇੱਕ ਬੰਦਾ 100-150 ਰੁਪਈਆ ਕਮਾਉਂਦਾ ਪਿਆ, ਤੁਸੀਂ 5000 ਰੋਜ਼ ਦਾ ਕਮਾਉਂਦੇ ਪਏ, ਤੁਹਾਨੂੰ ਕੋਈ ਈਰਖਾ ਨਹੀਂ। ਉਹ 10,000 ਕਮਾ ਰਿਹਾ, ਤੁਹਾਨੂੰ ਈਰਖਾ ਪੈਦਾ ਹੋ ਜੇ। ਤੁਸੀਂ 6 ਮਰਲੇ ਦੇ ਮਕਾਨ 'ਚ ਰਹਿੰਦੇ ਹੋ, 60 ਮਰਲੇ ਦੇ ਵਿੱਚ, ਤੁਹਾਨੂੰ ਈਰਖਾ ਪੈਦਾ ਹੋ ਜੇ, ਈਰਖਾ ਪੈਦਾ। ਪਰ ਇਹ ਕਰਨੀ ਨਹੀਂ। ਇੱਕ ਗੱਲ ਪੱਲੇ ਬੰਨ੍ਹ ਲਿਓ, ਮਹਾਰਾਜ ਦੀ ਬਾਣੀ ਨੇ ਇੱਕ ਬਚਨ ਕਿਹਾ, ਉਹ ਕਹਿ ਕੇ ਮਨ ਚੱਲਦਾ ਅੱਗੇ ਪ੍ਰਸੰਗ ਦੇ ਵਿੱਚ। ਪਿਆਰਿਓ, ਉਹਨਾਂ ਕਿਹਾ ਵੀ ਸਾਧ ਸੰਗਤ ਵਿੱਚ ਜਾਣ ਦੀ ਨਿਸ਼ਾਨੀ ਕੀ ਵੀ ਤੂੰ ਗਿਆ ਸੈਂ।
ਕਹਿਣਾ ਤੇ ਮੈਂ ਵੀ ਹਾਂ, ਤੁਸੀਂ ਵੀ ਕਹਿੰਦੇ ਹੋ ਮੈਂ ਰੋਜ਼ ਗੁਰਦੁਆਰੇ ਜਾਂਦਾ, ਮੈਂ ਰੋਜ਼ ਸੰਗਤ 'ਚ ਜਾਂਦਾ। ਪਾਤਸ਼ਾਹ ਜੀ ਕਹਿੰਦੇ ਸੰਗਤ ਵਿੱਚ ਜਾਣ ਦਾ ਆਹ ਫਾਇਦਾ ਹੋਣਾ ਚਾਹੀਦਾ, ਤੂੰ ਆਪਣੇ ਅੰਦਰ ਝਾਤ ਮਾਰ। ਮਹਾਰਾਜ ਕੀ ਕਹਿੰਦੇ? ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਦੋਂ ਦੀ ਸਾਧ ਸੰਗਤ ਕੀਤੀ ਏ, ਮੇਰੇ ਅੰਦਰ ਪਰਾਈ ਤਾਤ ਚਲੀ ਗਈ ਏ। ਪਰਾਈ ਤਾਤ ਦਾ ਮਤਲਬ ਸਮਝਦੇ? ਈਰਖਾ। ਇਹ ਲਫ਼ਜ਼ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ। ਤੇ ਇਹ ਵੀ ਮਹਾਰਾਜ ਨੇ ਬਚਨ ਕੀਤਾ ਜੇ, ਹੋਰ ਸੁਣੋ, ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੀ ਨਾ ਹੋਵੇ ਭਲਾ। ਮਹਾਰਾਜ ਕਹਿੰਦੇ, ਜਾ ਜ਼ਿੰਦਗੀ 'ਚ ਜ਼ੋਰ ਲਾ ਲੈ, ਜਿੰਨਾ ਮਰਜ਼ੀ ਜ਼ੋਰ ਲਾ ਲੈ, ਜੇ ਤੇਰੇ ਤੇ ਪਰਾਈ ਤਾਤ ਹੈ ਨਾ, ਤੇਰਾ ਭਲਾ ਕਦੀ ਨਹੀਂ ਹੋਣਾ, ਬੁਰਾ ਹੀ ਹੋਣਾ। ਜਦੋਂ ਤੇਰਾ ਹੋਣਾ, ਬੁਰਾ ਹੋਣਾ। ਤੂੰ ਕਹੇਗਾ ਮੇਰਾ ਹਰ ਕੰਮ 'ਚ ਬੁਰਾ ਹੀ ਹੁੰਦਾ ਪਿਆ, ਉਹਦਾ ਕਾਰਨ ਤੂੰ ਸੜਦਾ ਪਿਆ। ਨਾ, ਪਰਾਈ ਤਾਤ ਨਹੀਂ ਲਿਆਣੀ, ਨਹੀਂ ਲਿਆਣੀ। ਗੁਰੂ ਕੇ ਪਿਆਰਿਓ, ਇਹ ਭਾਈ ਸਾਹਿਬ ਜੀ ਲਿਖਦੇ ਤੇ ਸੰਗਤਾਂ ਬੈਠੀਆਂ ਜਿਹੜੀਆਂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸੰਸਕਾਰ ਦੀ ਤਿਆਰੀ ਹੋ ਰਹੀ ਹੈ, ਤੇ ਸੰਗਤਾਂ ਜਿਵੇਂ ਬਾਹਰ ਰਿਸ਼ਤੇਦਾਰ ਆ ਕੇ ਬੈਠੇ ਨਾ, ਇੱਥੇ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਬੈਠ ਕੇ ਮਹਾਰਾਜ ਦੇ ਗੁਣ ਵਿਚਾਰਦੀ ਪਈ ਹੈ।
ਨ ਚਹਿਓ ਸ਼ਾਹ ਸੋ ਮੇਲਾ, ਦਰਸ਼ਨ ਦੀਨ ਨ ਲੀਨ ਸੁਹੇਲਾ।
ਇਹ ਨਹੀਂ ਸੀ ਚਾਹੁੰਦਾ ਕਿ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦਾ ਸ਼ਾਹ ਨਾਲ ਮੇਲ ਹੋਵੇ, ਤੇ ਉਧਰ ਮਹਾਰਾਜ ਜੀ ਨੇ ਵੀ ਦਰਸ਼ਨ ਨਹੀਂ ਦਿੱਤੇ। ਇਹਨੇ ਵੀ ਨਹੀਂ ਚਾਹਿਆ। ਇਹ ਚਾਹੁੰਦਾ ਸੀ ਕਿ ਨਾ ਹੀ ਮੇਲ ਹੋਵੇ ਜੀ।
ਕਹੇ ਪਿਤਾ ਕੇ ਮੈਂ ਇਹ ਰਹੇ, ਦੀਨੀ ਕਰਾਮਾਤ ਨ ਚਹੇ।
ਤੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪਣੇ ਪਿਤਾ ਦੇ ਹੁਕਮ ਦੇ ਵਿੱਚ ਰਹੇ। ਉਹਨਾਂ ਨੇ ਨਾ ਕਰਾਮਾਤ ਦਿਖਾਈ, ਨਾ ਔਰੰਗਜ਼ੇਬ ਨੂੰ ਦਰਸ਼ਨ ਦਿੱਤੇ, ਕਿਉਂਕਿ ਗੁਰੂ ਹਰਿ ਸਾਹਿਬ ਜੀ ਦਾ ਹੁਕਮ ਸੀ।
ਧੰਨ ਗੁਰੂ ਹਰਕ੍ਰਿਸ਼ਨ ਮਹਾਨੇ, ਧੀਰ ਗੰਭੀਰ ਅਬੀਰ ਸੁਜਾਨੇ।
ਤੇ ਕੀ ਕਹਿੰਦੇ ਜੀ? ਕਹਿੰਦੇ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਇਹ ਸੰਗਤਾਂ ਕਹਿ ਰਹੀਆਂ ਉੱਥੇ, ਧੰਨ ਗੁਰੂ ਹਰਕ੍ਰਿਸ਼ਨ ਮਹਾਨੇ, ਧੀਰ ਗੰਭੀਰ ਅਭੀਰ ਸੁਜਾਨੇ। ਇਹ ਧੀਰਜ ਦੀ ਅੱਤ ਦੀ ਡੂੰਘੀ, ਅੱਤ ਦੀ ਡੂੰਘੀ ਧੀਰਜ ਇਹਨਾਂ ਵਿੱਚ। ਸਾਡੇ ਤੇ ਤੇ ਹੈ ਹੀ ਨਹੀਂ, ਸਾਡੇ ਤੇ ਉੱਪਰ ਉੱਪਰ ਵੀ ਹੈ ਨਹੀਂ, ਮਾੜੀ ਜਿਹੀ ਗੱਲ ਤੇ ਕਾਹਲੇ ਪੈ ਜਾਂਦੇ। ਗੁਰੂ ਚ ਬੜੀ ਧੀਰਜ, ਬਹੁਤ ਧੀਰਜ। ਤਾਂ ਹੀ ਭਾਈ ਸਾਹਿਬ ਜੀ ਨੇ ਲਿਖਿਆ, ਸੁਜਾਨ ਸਿਆਣੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ।
ਨਿਜ ਪ੍ਰਣ ਤੇ ਨਹਿ ਚਲੇ ਗੁਸਾਈ, ਨਹਿ ਮਿਲਬੇ ਕੀ ਲਖੀ ਬਡਾਈ।
ਕਹਿਣ ਲੱਗੇ ਗੁਸਾਈ ਜੀ ਆਪਣੇ ਪ੍ਰਣ ਤੋਂ ਪਰੇ ਨਹੀਂ ਹੋਏ। ਪ੍ਰਣ ਕੀਤਾ ਸੀ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦੇਣੇ, ਤੇ ਜੋ ਗੁਰੂ ਪ੍ਰਣ ਕਰ ਲਵੇ, ਕੋਈ ਨਹੀਂ ਹਟਾ ਸਕਦਾ। ਭਾਈ ਸਾਹਿਬ ਜੀ ਕਹਿੰਦੇ, ਸੰਗਤਾਂ ਉੱਥੇ ਕਹਿੰਦੀਆਂ, ਸਦਾ ਨ ਮਿਲਬੇ ਕੀ ਲਖੀ ਬਡਾਈ।
ਸਤਿਗੁਰ ਪਾਤਸ਼ਾਹ ਮਹਾਰਾਜ ਉਹਨੂੰ ਦੱਸ ਦਿੱਤਾ ਵੀ ਤੈਨੂੰ ਅਸੀਂ ਨਹੀਂ ਮਿਲਣਾ। ਉਹ ਵਿਚਾਰਾ ਤੜਪਦਾ ਰਹਿ ਗਿਆ, ਤੜਪਦਾ। ਵੇਖ ਲਓ, ਪਤਾ ਨਹੀਂ ਹੋਰ ਵੀ ਕਈਆਂ ਨੂੰ ਮਹਾਰਾਜ ਜੀ ਨੇ ਭਾਵੇਂ ਦਰਸ਼ਨ ਨਾ ਦਿੱਤੇ ਹੋਣ, ਸਾਹਿਬਾਂ ਦੀ ਮੌਜ, ਉਹ ਵੀ ਤੜਪਦੇ ਰਹੇ ਹੋਣ। ਇਹ ਤੇ ਦਾਤੇ ਦੀ ਮੌਜ। ਅੱਜ ਵੀ ਬੜਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਦਰਸ਼ਨ ਦੇਣਾ ਚਾਹੁੰਦੇ ਤੇ ਉਹਨੂੰ ਨਹੀਂ ਦੇਣਾ। ਤੁਸੀਂ ਧੰਨਵਾਦ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ ਕਿ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਦਰਸ਼ਨ ਦਿੰਦੇ ਨੇ। ਬੜੀ ਦੁਨੀਆ ਜੇ ਜਿਹੜੀ ਕਹਿੰਦੀ ਜੇ, ਇਹੋ ਇਹੋ ਜਿਹੇ ਬੰਦੇ ਨੇ, ਉਹ ਆਖਦੇ ਨੇ, ਭਾਈ ਸਾਹਿਬ ਅਸੀਂ ਉੱਥੇ ਰਹਿੰਦੇ ਹਾਂ ਜਿੱਥੇ ਗੁਰਦੁਆਰਾ ਨੇੜੇ ਤੇੜੇ ਹੈ ਹੀ, ਮੱਥਾ ਟੇਕਣ ਕਿੱਥੇ ਜਾਈਏ, ਕਿਹੜੀ ਕਲੋਨੀ 'ਚ ਅਸੀਂ ਗੁਰਦੁਆਰਾ, ਅਸੀਂ ਘਰ ਲੈ ਬੈਠੇ ਹਾਂ, ਉੱਥੇ ਤੇ ਗੁਰਦੁਆਰਾ ਹੀ ਕੋਈ ਨੇੜੇ ਹੈ ਨਹੀਂ, ਗੁਰਦੁਆਰਾ ਹੀ। ਬੜੇ ਲੋਕ ਕੈਨੇਡਾ ਵਿੱਚ, ਬੜੇ ਲੋਕ ਜਿਹੜੇ ਕਹਿੰਦੇ ਸਾਡਾ ਘਰ ਬਹੁਤ ਦੂਰ ਹੈ, ਸਾਡੇ ਘਰ ਤੋਂ 1 ਘੰਟਾ ਲੱਗਦਾ ਕਾਰ 'ਚ ਜਾਂਦੇ, ਕੋਈ ਲਿਜਾਵੇ ਤੇ ਜਾਈਏ ਜੀ ਕਹਿੰਦੇ। ਇਹਦਾ ਮਤਲਬ ਗੁਰੂ ਨਹੀਂ ਦਰਸ਼ਨ ਦੇਣਾ ਚਾਹੁੰਦਾ, ਤਾਂ ਹੀ ਉਹਨੇ ਇਹੋ ਜਿਹੀ ਬਿੱਧ ਬਣਾ ਦਿੱਤੀ, ਇਹੋ ਜਿਹੀ ਬਿੱਧ ਬਣਾ ਦਿੱਤੀ। ਹਮੇਸ਼ਾ ਘਰ ਲੈਣ ਵੇਲੇ ਇਹ ਦੇਖਣਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸੰਗਤ ਮਿਲਦੀ ਰਹੇ। ਉੱਥੇ ਘਰ ਨਾ ਲੈ ਬੈਠਿਓ ਜਿੱਥੇ ਸੰਗਤ ਵੀ ਨਾ ਹੋਵੇ ਤੇ ਗੁਰਦੁਆਰਾ ਵੀ ਨਾ ਹੋਵੇ। ਇਹਦਾ ਮਤਲਬ ਤੁਸੀਂ ਘਰ ਤੇ ਲੈ ਲਿਆ, ਪਰ ਤੁਹਾਡੇ ਕੋਲ ਸੰਗਤ ਵੀ ਚਲੀ ਗਈ, ਗੁਰੂ ਵੀ ਚਲਾ ਗਿਆ ਨਾ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਗੁਰੂ ਰਾਮਦਾਸ ਕਹਿੰਦੇ ਜਿਹੜੇ ਸੰਗਤ ਵਿੱਚ ਤੇ ਸਤਿਗੁਰ ਕੋਲ ਨਹੀਂ ਆਏ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਜਿਹੜੇ ਸਤਿਗੁਰ ਦੀ ਸ਼ਰਨ ਵਿੱਚ ਤੇ ਸੰਗਤ 'ਚ ਨਹੀਂ ਆਏ, ਤੇ ਬੜੀ ਦੁਨੀਆ ਜਿਹੜੀ ਨਹੀਂ ਆਉਂਦੀ, ਮਸਤ ਬੈਠੇ, ਕੋਈ ਫਿਕਰ ਫਾਕਾ ਹੀ ਨਹੀਂ ਵੀ ਨਹੀਂ ਜਾਂਦੇ, ਵੀ ਕਿੰਨਾ ਕੁ ਘਾਟਾ ਪੈਂਦਾ। ਬਸ ਆਏ ਦੁਕਾਨ ਤੋਂ ਆਏ, ਰੋਟੀ ਖਾਧੀ, ਟੀਵੀ ਲਾਇਆ, ਦੇਖਿਆ, ਸਵੇਰੇ ਉੱਠੇ 10 ਵਜੇ ਉੱਠੇ, ਚੱਲ ਤਿਆਰ ਹੋਏ, ਨਾਸ਼ਤਾ ਕੀਤਾ, ਚੱਲ ਦੁਕਾਨ ਤੇ, ਚੱਲ ਦਫ਼ਤਰ। ਜ਼ਿੰਦਗੀ 'ਚ ਗੁਰੂ ਹੈ ਹੀ ਕੋਈ, ਸਤਿਗੁਰੂ ਹੈ ਹੀ ਕੋਈ ਨਹੀਂ, ਜ਼ਿੰਦਗੀ 'ਚ ਸੰਗਤ ਹੈ ਹੀ ਕੋਈ ਨਹੀਂ, ਕਥਾ ਕੀਰਤਨ ਕੀ ਹੁੰਦਾ ਪਤਾ ਹੀ ਕੱਖ ਨਹੀਂ, ਪਤਾ ਹੀ। ਤੁਸੀਂ ਦੇਖ ਲਓ, ਤੁਸੀਂ ਸਿਨੇਮੇ 'ਚ ਚਲੇ ਜਾਓ, ਹਾਲ ਫੁੱਲ ਹੋਏਗਾ, ਕਲੱਬ 'ਚ ਚਲੇ ਜਾਓ, ਹਾਲ ਫੁੱਲ ਹੋਏਗਾ। ਕਿਤੇ ਗਾਇਕ ਆਇਆ ਹੋਵੇ ਸਟੇਡੀਅਮ ਦੇ ਵਿੱਚ, ਤੁਸੀਂ ਦੇਖੋ ਇਸ ਵੇਲੇ ਠੰਡ ਦੇ ਵਿੱਚ ਵੀ ਉੱਥੇ ਲੱਖਾਂ ਹਜ਼ਾਰਾਂ ਬੰਦਾ ਟਿਕਟਾਂ ਲੈ ਕੇ ਵੀ ਬੈਠਾ ਹੋਏਗਾ। ਇੱਥੇ ਤੁਸੀਂ ਦੇਖੋ ਕਿ 15-20 ਜਣੇ ਹੋਣਗੇ ਅੰਦਰ, ਹੈ ਨਾ? ਅੰਦਰ ਤੜਪ ਵੀ ਹੈ ਨਹੀਂ ਨਾ, ਤੜਪ ਹੋਵੇ ਤੇ ਮਹਾਰਾਜ ਬਿੱਧ ਵੀ ਬਣਾਉਂਦੇ ਹੈ ਕਿ ਪੁੱਤਰ ਨੂੰ ਆਪਣੇ ਕੋਲ ਲਿਆਉਣਾ, ਤੜਪ ਹੋਵੇ। ਜੇ ਤੜਪ ਪੈਦਾ ਹੈਗੀ ਤੇ ਫਿਰ ਤੇ ਬਚ ਜਾਓਗੇ, ਨਹੀਂ ਤੇ ਮਨੁੱਖਾ ਜੀਵਨ ਚ ਜੇ ਪਸ਼ੂ ਆਏ ਤੇ ਜੇ ਆਪਾਂ ਆਏ, ਇੱਕੋ ਬਰਾਬਰ ਜੀ।
ਧਨ ਪੂਜਾ ਕੀ ਚਾਹ ਨ ਕੋਈ, ਸਦਾ ਸਹਾਇਕ ਦਾਸਨ ਹੋਈ।
ਬੜੀ ਪਿਆਰੀ ਪੰਕਤੀ ਲਿਖੀ ਭਾਈ ਸਾਹਿਬ, ਕਹਿੰਦੇ ਸੰਗਤਾਂ ਉੱਥੇ ਵੇਖੋ ਕੀ ਕਹਿੰਦੀਆਂ। ਕਹਿੰਦੇ ਇਹਨਾਂ ਨੂੰ ਧਨ ਦੀ ਤੇ ਪੂਜਾ ਦੀ ਕਦੀ ਚਾਹਤ ਨਹੀਂ ਸੀ ਕਿ ਮੇਰੇ ਕੋਲ ਲੋਕੀ ਦੌਲਤ ਲੈ ਕੇ ਆਉਣ, ਮੇਰੇ ਕੋਲ ਲੋਕੀ ਮੱਥਾ ਜ਼ਿਆਦਾ ਟੇਕਣ, ਨਾ। ਤੇ ਤੀਜੀ ਗੱਲ, ਸਦਾ ਸਹਾਇਕ ਦਾਸਣ ਹੋਈ। ਹੈ ਬੜੀ ਪਿਆਰੀ, ਅੱਜ ਵੀ ਚੱਲਦੀ ਪਈ। ਸਦਾ ਆਪਣੇ ਦਾਸਾਂ ਦੇ ਨਾਲ ਸਹਾਈ ਹੁੰਦੇ ਨੇ, ਸਦਾ ਸਹਾਈ ਹੁੰਦੇ, ਸਦਾ। ਇਹ ਬੜੀ ਪਿਆਰੀ ਬਾਤ, ਬਹੁਤ ਅੱਜ ਵੀ ਚੱਲਦੀ। ਜਿਹਨੂੰ ਉਹਨੇ ਆਪਣਾ ਦਾਸ ਬਣਾ ਲਿਆ ਨਾ ਜੀ, ਇਹਦੇ ਨਾਲ ਹਰ ਜਗ੍ਹਾ ਦੇ ਉੱਤੇ ਉਹਨੇ ਸਹਾਈ ਹੋਣਾ। ਇਹ ਮਹਾਰਾਜ ਨੇ ਬਾਣੀ ਵਿੱਚ ਵੀ ਬਚਨ ਕੀਤਾ ਕਿ ਮੇਰਾ ਪੁੱਤਰ ਹੈ, ਮੈਨੂੰ ਭਾਵੇਂ ਯਾਦ ਕਰੇ ਜਾਂ ਨਾ ਕਰੇ, ਮੈਂ ਆਪੇ ਹੀ ਪਹੁੰਚ ਜਾਣਾ ਇਹਦੀ ਸਹਾਇਤਾ ਵਾਸਤੇ।
ਇਤਿਆਦਿਕ ਗੁਣ ਵਰਣਨ ਕਰੇ, ਸ਼ੀਲ ਸਰੂਪ ਮ੍ਰਿਦੁਲ ਸ਼ੁਭ ਧਰੇ।
ਇਸ ਤਰ੍ਹਾਂ ਜੀ ਸੰਗਤਾਂ ਬਾਹਰ ਬੈਠ ਕੇ ਮਹਾਰਾਜ ਜੀ ਦੇ ਗੁਣ ਵਰਣਨ ਕਰ ਰਹੀਆਂ ਨੇ, ਮਹਾਰਾਜ ਜੀ ਨੂੰ ਯਾਦ ਕਰ ਰਹੀਆਂ। ਗੁਰੂ ਹਰਕ੍ਰਿਸ਼ਨ ਸਾਹਿਬ ਜਿਹੜੇ ਜੋਤੀ ਜੋਤ ਸਮਾ ਗਏ ਨੇ, ਜਿਨ੍ਹਾਂ ਦੇ ਸੰਸਕਾਰ ਦੀ ਤਿਆਰੀ ਹੋ ਰਹੀ ਹੈ।
ਭਈ ਪੋਰ ਆਗੇ ਬਹੁ ਭੀਰ, ਤਜੇ ਬਿਲੋਚਨ ਤੇ ਸਿੱਖ ਨੀਰ।
ਭਾਈ ਸਾਹਿਬ ਕਹਿੰਦੇ ਨੇ ਭੀੜ ਹੀ ਭੀੜ ਹੋ ਗਈ, ਪਰ ਸਾਰੇ ਰੋ ਰਹੇ, ਅੱਖਾਂ ਚੋਂ ਨੀਰ ਵਗਦਾ। ਭਾਈ ਸਾਹਿਬ ਨੇ ਲਿਖਿਆ, ਤਜੇ ਬਲੋਚਣ ਤੇ ਸਿੱਖ ਨੀਰ। ਬਲੋਚਣ ਕਹਿੰਦੇ ਅੱਖਾਂ, ਨੀਰ ਕਹਿੰਦੇ ਪਾਣੀ ਨੂੰ। ਆ ਜਾਂਦਾ ਜੀ। ਔਰ ਇਹ ਪਾਣੀ ਮੁਬਾਰਕ ਹੈ, ਇਹ ਵਿਛੋੜਾ ਮੁਬਾਰਕ ਹੈ ਜੀ।
ਅੰਤਰ ਦਾਸੀ ਦਾਸ ਘਨੇਰੇ, ਰੋਦਤ ਉਪਜਿਓ ਸ਼ੋਕ ਬਡੇਰੇ।
ਤੇ ਅੰਦਰ ਜਿਹੜੇ ਦਾਸ ਦਾਸੀਆਂ ਨੇ ਉਹ ਵੀ ਰੋ ਰਹੇ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ, ਚੇਤੇ ਕਰਦੇ। ਪਿਆਰਿਓ, ਇਹ ਵਿਛੋੜਾ ਹੋਇਆ, ਰੋ ਰਹੇ ਨੇ, ਪਰ ਇੱਕ ਗੱਲ ਹੈ, ਅੰਦਰੋਂ ਨਹੀਂ ਵਿਛੜੇ ਮਹਾਰਾਜ ਜੀ ਕਿਸੇ ਦੇ, ਅੰਦਰੋਂ ਨਹੀਂ ਵਿਛੜੇ। ਹਾਂ, ਸਰੀਰ ਜ਼ਰੂਰ ਪਾਤਸ਼ਾਹ ਜੀ ਦਾ ਬਾਹਰੋਂ ਗਿਆ ਹੈ, ਪਰ ਇੱਕ ਗੱਲ, ਜਿਹਦੇ ਅੰਦਰ ਗੁਰੂ ਹਰਕ੍ਰਿਸ਼ਨ ਸਾਹਿਬ ਬੈਠ ਗਏ ਨੇ, ਅੰਦਰੋਂ ਨਹੀਂ। ਇਹ ਗੱਲ ਪੱਕੀ ਰੱਖ ਲਿਓ, ਗੁਰੂ ਕਦੀ ਅੰਦਰੋਂ ਨਹੀਂ ਤੁਹਾਡੇ ਵਿਛੜੇਗਾ, ਕਦੀ। ਠੀਕ ਹੈ, ਤੁਹਾਨੂੰ ਕਿਤੇ ਸਫ਼ਰ ਕਰਨਾ ਪੈ ਗਿਆ, 5 ਦਿਨ ਲਈ, 10 ਦਿਨ ਲਈ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਹੋਏ, ਤੁਸੀਂ ਇਹੋ ਜਿਹੀ ਜਗ੍ਹਾ ਤੇ ਚਲੇ ਗਏ ਹੋ, ਕਿਤੇ ਘੁੰਮਣ ਚਲੇ ਗਏ ਹੋ ਪਹਾੜਾਂ 'ਚ, ਕਿਤੇ ਹੋਰ, ਤੇ ਮਤਾ ਸੋਚੋ ਗੁਰੂ ਅੰਦਰੋਂ ਵਿਛੜ ਗਿਆ। ਨਿਤਨੇਮ ਨਾਲ, ਬਾਣੀ ਨਾਲ ਜੁੜੇ ਹੋ, ਸਿਮਰਨ ਨਾਲ ਜੁੜੇ ਹੋ। ਗੁਰੂ ਮਹਾਰਾਜ ਬਾਣੀ 'ਚ ਕਹਿੰਦੇ ਨੇ, ਜਿਹੜਾ ਅੰਦਰੋਂ ਮਿਲਿਆ ਨਾ, ਬਸ ਉਹ ਮਿਲਿਆ ਹੀ ਹੋਇਆ ਜੀ ਗੁਰੂ ਸਾਹਿਬ ਜੀ ਨੂੰ।
ਸੁਤ ਕੇ ਸਿਮਰ ਸਿਮਰ ਗੁਣ ਭਾਰੀ, ਦੁਖੀ ਹੋਤ ਅਤਿਸ਼ੈ ਮਹਿ ਭਾਰੀ।
ਮਾਤਾ ਜੀ ਵੀ ਆਪਣੇ ਪੁੱਤਰ ਦੇ ਗੁਣ ਯਾਦ ਕਰ ਕਰਕੇ ਰੋ ਰਹੇ, ਦੁਖੀ ਹੋ ਰਹੇ ਨੇ ਜੀ ਮਾਤਾ ਜੀ।
ਤਿਆਰੀ ਕਰਨ ਲਗੇ ਸਸਕਾਰਨ, ਨਿਕਟ ਸਬਲ ਸ਼ੁਭ ਕਰਿਓ ਨਿਹਾਰਨ।
ਭਾਈ ਸਾਹਿਬ ਜੀ ਕਹਿੰਦੇ ਨੇ ਤਿਆਰੀ ਕਰਨ ਲੱਗੇ ਗੁਰੂ ਕੇ ਪਿਆਰ ਵਾਲਿਓ ਸਸਕਾਰ ਦੀ ਸਾਰੇ ਜਾਣੇ। ਹੁਣ ਜਿੱਥੇ ਮਹਾਰਾਜ ਦਾ ਸਸਕਾਰ ਕਰਨਾ ਨਾ, ਉਹ ਥਾਂ ਬੜੀ ਸੋਹਣੀ ਬਣਾ ਦਿੱਤੀ ਜੀ। ਭਾਈ ਸਾਹਿਬ ਜੀ ਕਹਿੰਦੇ, ਨਿਕਟ ਸਥਲ ਸ਼ੁਭ ਕਰਿਓ ਨਿਹਾਰਨ। ਇੱਕ ਨੇੜੇ ਥਾਂ ਸੋਹਣੀ ਵੇਖ ਕੇ ਤੁਸੀਂ ਦਰਸ਼ਨ ਕੀਤੇ ਹੋਣਗੇ ਦਿੱਲੀ ਦੀ ਧਰਤੀ ਤੇ। ਮਹਾਰਾਜ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਜਿੱਥੇ ਸਰੀਰ ਛੱਡਿਆ, ਕਹਿੰਦੇ ਦਿੱਲੀ ਜਾਓ, ਇੱਕ ਬੰਗਲਾ ਸਾਹਿਬ, ਬਾਲਾ ਸਾਹਿਬ, ਸ਼ੀਸ਼ਗੰਜ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਰੀਰ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਪ ਜੀ ਦਾ ਸੀਸ ਲੱਥਾ, ਤੇ ਰਕਾਬਗੰਜ ਜਿੱਥੇ ਮਹਾਰਾਜ ਦਾ ਸਸਕਾਰ ਹੋਇਆ ਗਰੀਬ ਨਵਾਜ ਜੀ ਦਾ। ਤੇ ਪਿਆਰਿਓ, ਇਹ ਸੋਹਣਾ ਥਾਂ ਲੈ ਕੇ ਉਹਨੂੰ ਤਿਆਰ ਕਰਨ ਲੱਗੇ ਜੀ।
ਸਕਲ ਸਮਗਰੀ ਲੈ ਪਹੁੰਚਾਈ, ਸ਼ਾਹ ਪ੍ਰਤੀਕਤ ਜੈਪੁਰ
ਉਹ ਸਾਰੀ ਸਮਗਰੀ ਵੀ ਆ ਗਈ ਜੀ, ਜਿਹੜੀ ਸਸਕਾਰ ਚ ਵਰਤਦੇ। ਇੱਧਰ ਰਾਜਾ ਜੈ ਸਿੰਘ ਕੋਲ ਬੈਠਾ ਉਡੀਕਦਾ ਪਿਆ ਔਰੰਗਜ਼ੇਬ ਨੂੰ, ਕਿਉਂਕਿ ਉਹਨੇ ਸੁਨੇਹਾ ਭੇਜਿਆ ਮੇਰੇ ਤੋਂ ਪਹਿਲਾਂ ਸਸਕਾਰ ਨਾ ਕਰੋ। ਤੇ ਇੱਧਰ ਸੰਗਤਾਂ ਤਿਆਰੀ ਕਰ ਬੈਠੀ ਹੈ, ਤਿਆਰੀ ਹੋ ਚੁੱਕੀ ਹੈ। ਰਾਜਾ ਜੈ ਸਿੰਘ ਸ਼ਾਹ ਪ੍ਰਤੀਕਤ ਜੈਪੁਰ ਰਾਈ, ਇਹ ਜੈਪੁਰ ਦਾ ਰਾਜਾ ਉਡੀਕਦਾ ਪਿਆ, ਕਿਉਂਕਿ ਇਹ ਮੁਲਾਜ਼ਮ ਹੈ ਇੱਕ ਕਿਸਮ ਦਾ, ਇਹਨੂੰ ਉਡੀਕਣਾ ਪੈਣਾ, ਸਸਕਾਰ ਰੋਕਣਾ ਪੈਣਾ ਜੇ ਉਹ ਨਹੀਂ ਪਹੁੰਚਦਾ ਜੀ। ਪਰ ਅਜੇ ਤਿਆਰੀ ਚੱਲ ਰਹੀ ਹੈ ਜੀ।
ਇਤਨੇ ਮੈਂ ਇੱਕ ਨਰ ਤੈ ਆਇਓ, ਨਿਰਪ ਸੋ ਸਕਲ ਬਿਰਤੰਤ ਸੁਨਾਇਓ।
ਇੰਨੇ ਨੂੰ ਔਰੰਗਜ਼ੇਬ ਦਾ ਇੱਕ ਬੰਦਾ ਆ ਗਿਆ, ਉਹਨੇ ਆ ਕੇ ਸੁਨੇਹਾ ਭੇਜ ਦਿੱਤਾ ਅੰਦਰ। ਰਾਜਾ ਜੈ ਸਿੰਘ ਨੂੰ ਖਬਰ ਆ ਗਈ ਕਿ ਰਾਜਾ ਜੀ ਆ ਰਿਹਾ ਜੀ ਔਰੰਗਜ਼ੇਬ ਜੀ।
ਆਵਤ ਸ਼ਾਹ ਦੇਰ ਨ ਕੋਈ, ਅਸਵਾਰੀ ਡਿਗ ਪਹੁੰਚਨ ਹੋਈ।
ਕਹਿਣ ਲੱਗੇ ਜੀ ਬਾਦਸ਼ਾਹ ਨੇੜੇ ਪਹੁੰਚ ਗਿਆ, ਉਹਦੀ ਸਵਾਰੀ ਪਹੁੰਚੀ ਕਿ ਪਹੁੰਚੀ। ਇਹਦਾ ਮਤਲਬ ਬਿਲਕੁਲ ਨੇੜੇ ਹੈ ਔਰੰਗਜ਼ੇਬ। ਦੇਖੋ ਪਿਆਰਿਓ, ਜਿਹਨੂੰ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਵਿੱਚ ਦਰਸ਼ਨ ਨਹੀਂ ਬਖਸ਼ੇ, ਉਹ ਹੁਣ ਚਾਹੁੰਦਾ ਵੀ ਸਤਿਗੁਰ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਣ ਤੋਂ ਬਾਅਦ ਚਲੋ ਘੱਟੋ ਘੱਟ ਦਰਸ਼ਨ ਕਰ। ਤੇ ਬਾਦਸ਼ਾਹ ਹੈ, ਅੱਗੇ ਡਰਦੇ ਸਾਰੇ ਕੋ। ਮੈਂ ਉਸ ਦਿਨ ਅੱਜ ਕੀਤੀ ਸੀ ਸ਼ਹੀਦੀ ਤੇ, ਇਸ ਬੰਦੇ ਨੇ ਆਪਣਾ ਪਿਓ ਮਾਰ ਛੱਡਿਆ, ਭਰਾ ਮਾਰ ਛੱਡਿਆ, ਪੁੱਤਰ ਵੀ ਮਾਰ ਦਿੱਤਾ, ਧੀ ਮਾਰ ਦਿੱਤੀ, ਭੈਣ ਮਾਰ ਦਿੱਤੀ। ਆੜਾ ਰਾਜਾ ਮਿਰਜ਼ਾ ਜੈ ਸਿੰਘ, ਜਿਹਨੇ ਇਹਦੇ ਲਈ ਇੰਨਾ ਕੁਝ ਕੀਤਾ, ਇਹਨੂੰ ਵੀ ਜ਼ਹਿਰ ਦੇ ਕੇ ਮਾਰ ਛੱਡਿਆ, ਇਹਨੂੰ ਵੀ ਮਾਰਿਆ।
ਪਿਆਰਿਓ, ਬੰਦਾ ਕੈਸਾ ਡਾਢਾ ਸੀ, ਕਿੰਨੇ ਫਕੀਰ ਇਹਨੇ ਜਮਨਾ 'ਚ ਡੋਬੇ, ਕਿੰਨੇ ਫਕੀਰ ਸਰਮਦ ਵਰਗੇ ਮਾਰੇ, ਅੱਤ ਦਾ ਡਾਢਾ ਬੰਦਾ, ਅੱਤ। ਤੇ ਭਾਈ ਸਾਹਿਬ ਜੀ ਲਿਖਦੇ ਨੇ, ਇਹਦੀ ਅਸਵਾਰੀ ਜਿਹੜੀ ਹੈ, ਕਹਿੰਦੇ ਪਹੁੰਚੀ ਕਿ ਪਹੁੰਚੀ। ਤੇ ਤੁਹਾਨੂੰ ਵੀ ਮੈਂ ਬੇਨਤੀ ਕਰਾਂਗਾ, ਜਿਹੜਾ ਬੰਦਾ ਪਰਮਾਤਮਾ ਤੋਂ ਉਲਟ ਚੱਲਦਾ, ਗੁਰੂ ਤੋਂ ਉਲਟ ਚੱਲਦਾ, ਭਾਵੇਂ ਅਰਬਾਪਤੀ, ਖਰਬਾਪਤੀ ਸਿਆਸੀ ਬੰਦਾ ਹੋਵੇ, ਉਹਦੇ ਨਾਲ ਦੋਸਤੀ ਨਾ ਪਾਇਓ। ਪਰਮਾਤਮਾ ਦੀ ਨਾਰਾਜ਼ਗੀ ਤੋਂ ਹੀ ਤੁਸੀਂ ਵੀ ਪਾਪਾਂ ਦੇ ਭਾਗੀ ਬਣੋਗੇ। ਬਚਿਓ ਇਹੋ ਜਿਹੇ ਬੰਦਿਆਂ ਕੋਲੋਂ। ਅੱਜ ਦੇਖੋ, ਜਿਨ੍ਹਾਂ ਬੰਦਿਆਂ ਨੂੰ ਤਨਖਾਹਾਂ ਲੱਗੀਆਂ, ਅਜੇ ਵੀ ਉਹਦੇ ਪਿੱਛੇ ਪਿੱਛੇ ਚੱਲੀ ਜਾਂਦੇ ਨੇ। ਜਿਹੜੇ ਇੰਨੇ ਗੁਨਾਹ ਕਬੂਲ ਕਰਦਾ ਪਿਆ ਕਿ ਜਿਨ੍ਹਾਂ ਨੇ ਝੂਠੇ ਮੁਕਾਬਲੇ ਬਣਾਏ, ਜਿਹੜਾ ਕੋਹ ਕੋਹ ਕੇ ਉਹਨਾਂ ਦੇ ਪਰਿਵਾਰ ਮਾਰੇ, ਉਹਨਾਂ ਨੂੰ ਤਰੱਕੀਆਂ ਦੇ ਦੇ ਕੇ ਮੈਂ ਆਪ ਉਹਨਾਂ ਨੂੰ ਉੱਪਰਲੇ ਪੰਜਾਬ ਪੁਲਿਸ ਦੇ ਉੱਤਲੇ ਜਿਹੜੀਆਂ ਪਦਵੀਆਂ ਦਿੱਤੀਆਂ, ਤੇ ਅੱਜ ਵੀ ਉਹਦੇ ਪਿੱਛੇ ਪਿੱਛੇ, ਅੱਜ ਵੀ ਉਹਦੇ ਪਿੱਛੇ ਪਿੱਛੇ। ਇਹਨਾਂ ਲੋਕਾਂ ਨੇ ਕਿਉਂਕਿ ਫਾਇਦੇ ਲੈਣੇ, ਇਹਨਾਂ ਨੂੰ ਪਤਾ ਮੁੜ ਕੇ ਫਿਰ ਪ੍ਰਧਾਨ ਬਣਨਾ, ਮੁੜ ਕੇ ਫਿਰ ਟਿਕਟਾਂ ਲੈਣੀਆਂ, ਹੋਰ ਚੀਜ਼ਾਂ 'ਚ। ਨਾ ਪਿਆਰਿਓ, ਸਿਰਫ ਸੰਗ ਕਰੋ ਉਹਨਾਂ ਦਾ ਜਿਨ੍ਹਾਂ ਦੇ ਪੱਲੇ ਪਰਮਾਤਮਾ ਦੀ ਬਖਸ਼ਿਸ਼ ਹੈ, ਨਾਮ ਹੈ, ਬੰਦਗੀ ਹੈ, ਭਗਤੀ ਹੈ, ਜਿਨ੍ਹਾਂ ਤੇ ਗੁਰੂ ਨਾਨਕ ਸਾਹਿਬ ਦਾ ਹੱਥ ਹੈ, ਸਿਰਫ ਉਹਦਾ ਸੰਗ ਕਰਿਓ, ਬਚ ਜਾਓਗੇ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੋ ਸਮਾਨ। ਮਹਾਰਾਜ ਕਹਿੰਦੇ, ਸਾਕਤ ਦੇ ਘਰ ਤੈਨੂੰ ਰੋਟੀ ਦਾ ਸੱਦਾ ਆ ਜਾਵੇ, ਉਹਨੇ 36 ਪ੍ਰਕਾਰ ਦੇ ਭੋਜਨ ਡਾਈਨਿੰਗ ਟੇਬਲ ਤੇ ਲਾਏ ਹੋਣ, ਉਹਦੇ ਘਰ ਖਾਣ ਨਾ ਜਾਈਂ। ਮਹਾਰਾਜ ਕਹਿੰਦੇ, ਨਾ ਖਾਣ ਜਾਈਂ। ਹਾਂ, ਸੰਤਾਂ ਦੇ ਕੋਲ ਰੁੱਖੀ ਰੋਟੀ ਮਿਲ ਜਾਏ, ਮਹਾਰਾਜ ਕਹਿੰਦੇ, ਰੁੱਖੀ ਰੋਟੀ ਉਹ ਖਾ ਲਈਂ, ਇਹਦੇ ਸਾਰੇ ਖਜ਼ਾਨੇ ਤੈਨੂੰ, ਮਹਾਰਾਜ ਕਹਿੰਦੇ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਸਰਬ ਨਿਧਾਨ ਸਾਰੇ ਖਜ਼ਾਨੇ, ਤੇ ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੋ ਸਮਾਨ। ਭਗਤ ਜਨਾਂ ਕਾ ਲੂਗੜਾ ਓਢ ਲਗਨ ਨਾ ਹੋਈ। ਭਗਤਾਂ ਦੇ ਕੋਲ ਇੱਕ ਪਰਨਾ ਜਿਹਾ ਵੀ ਮਿਲ ਜੇ ਨਾ, ਤੇ ਉਹ ਲੈ ਲਈਂ। ਮਹਾਰਾਜ ਕਹਿੰਦੇ, ਤੂੰ ਨੰਗਾ ਨਹੀਂ ਹੋਏਗਾ ਦਰਗਾਹ ਵਿੱਚ, ਤੇਰਾ ਪਰਦਾ ਢੱਕਿਆ ਜਾਏਗਾ। ਤੇ ਸਾਕਤ ਸਿਰਪਾਉ ਰੇਸ਼ਮੀ ਪਹਿਰਤ ਪਤ ਖੋਈ। ਤੇ ਸਾਕਤਾਂ ਦੇ ਕੋਲੋਂ ਰੇਸ਼ਮੀ ਕੱਪੜਾ ਮਿਲ ਜੇ ਨਾ, ਰੇਸ਼ਮੀ ਸੂਟ ਦੇ ਦੇਣ ਤੈਨੂੰ, ਰੇਸ਼ਮੀ ਕੋਟ ਪੈਂਟ ਦੇ ਦੇਣ ਰੇਸ਼ਮੀ, ਮਹਾਰਾਜ ਕਹਿੰਦੇ ਨਾ ਲਈਂ, ਜਿਹੜੀ ਇੱਜ਼ਤ ਹੈਗੀ ਉਹ ਵੀ ਚਲੀ ਜਾਏਗੀ ਆ। ਪਹਿਰਤ ਪਤ ਖੋਈ, ਪਹਿਨਦੇ ਹੀ ਇੱਜ਼ਤ ਚਲੀ ਜਾਣੀ, ਭਾਵ ਜਿਹੜੀ ਤੇਰੀ ਇੱਜ਼ਤ ਬਣੀ ਉਹ ਵੀ ਚਲੀ ਜਾਣੀ। ਵਾਹਿਗੁਰੂ। ਇਹ ਮਹਾਰਾਜ ਦੇ ਬਚਨ ਹੈ ਗੁਰੂ ਗ੍ਰੰਥ ਸਾਹਿਬ 'ਚ। ਤੇ ਅਸੀਂ ਲੋਕ ਜਿਹੜੇ ਸਾਕਤ ਬੰਦੇ, ਉਹਨਾਂ ਨਾਲ ਦੋਸਤੀਆਂ ਰੱਖਦੇ, ਕਿਉਂ? ਇੱਕ ਤੇ ਖਵਾਉਂਦੇ ਪਿਆਉਂਦੇ ਆ, ਇੱਕ ਕੋਈ ਚੀਜ਼ ਮਿਲ ਜਾਂਦੀ, ਗਿਫਟ ਮਿਲ ਜਾਂਦੇ ਆ ਬੜੇ ਬੜੇ ਵੱਡੇ। ਇਹਨਾਂ ਨਾਲ ਦੋਸਤੀ ਰੱਖਦੇ ਆ, ਗਿਫਟ ਬੜੇ ਵੱਡੇ ਵੱਡੇ ਦਿੰਦੇ ਆ ਨਾ ਜੀ, ਕੱਪੜੇ ਬੜੇ ਸੋਹਣੇ ਦਿੰਦੇ ਨੇ। ਉਹ ਚੀਜ਼ਾਂ ਨਹੀਂ ਪਿਆਰਿਓ, ਗੁਰਮੁਖਾਂ ਨਾਲ ਪਿਆਰ ਕਰੋ, ਗੁਰਮੁਖਾਂ ਨਾਲ ਦੋਸਤੀ ਕਰੋ, ਗੁਰਮੁਖਾਂ ਦੇ ਨਾਲ ਰਹੋ। ਗੁਰਮੁਖਾਂ ਦੇ ਕੋਲ ਛੋਟੀ ਜਿਹੀ ਚੀਜ਼ ਵੀ ਮਿਲਦੀ ਨਾ, ਬਹੁਤ ਪਿਆਰ। ਕੱਲ੍ਹ ਮੈਂ ਕਿਤੇ ਗਿਆ, ਇੱਕ ਪਰਿਵਾਰ ਮੈਨੂੰ ਲੈ ਗਿਆ, ਫਿਰ ਉਹ ਪਰਿਵਾਰ ਨੇ ਮੈਨੂੰ ਇੱਕ ਕੋਈ ਲਿਫਾਫੇ 'ਚ ਕੋਈ ਚੀਜ਼ ਦਿੱਤੀ। ਮੈਂ ਬਹੁਤ ਕਿਹਾ, ਮੈਂ ਕਿਹਾ ਮੈਂ ਨਹੀਂ ਲੈਣੀ। ਬੜਾ ਕਿਹਾ, ਸਾਰਾ ਪਰਿਵਾਰ ਕਹਿੰਦੇ ਨੇ ਸਾਡੇ ਵੱਲੋਂ, ਨਿੱਕੀ ਜਿਹੀ ਮੈਂ ਦੇਖੀ ਤੇ ਇੱਕ ਲੋਈ ਸੀ, ਮੈਂ ਸਿਰੇ ਮੱਥੇ ਰੱਖੀ। ਮੈਂ ਕਿਹਾ ਗੁਰਮੁਖ ਪਰਿਵਾਰ, ਚੜ੍ਹਦੀ ਕਲਾ ਵਾਲਾ ਪਰਿਵਾਰ ਹੋਵੇ ਤੇ ਉਹਨਾਂ ਨੇ ਲੋਈ ਦਿੱਤੀ, ਮੈਂ ਰੱਖ ਲਈ। ਮੈਂ ਕਿਹਾ ਇਹਨਾਂ ਦੀਆਂ ਤਾਂ ਬਖਸ਼ਿਸ਼ਾਂ, ਕਿਉਂਕਿ ਇਹ ਗੁਰੂ ਨਾਨਕ ਦੇ ਨਿਵਾਜੇ ਹੋਏ, ਗੁਰੂ ਨਾਨਕ ਦੇ ਨਿਵਾਜੇ, ਇਹਨਾਂ ਕੋਲੋਂ ਚੀਜ਼ ਮਿਲਣੀ ਬੜੀ। ਉਹ ਬਾਬਾ ਬਾਦਲ ਸੀ ਜਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ, ਤੇ ਉਹਦਾ ਸੰਤ ਬਾਬਾ ਕਰਤਾਰ ਸਿੰਘ ਨੇ ਇੱਕ ਜਗ੍ਹਾ ਤੇ ਦੀਵਾਨ ਸਜਾਇਆ, ਸਰੋਪਾ ਦੇਣ ਲੱਗੇ ਜੀ। ਜਦੋਂ ਸਰੋਪਾ ਦੇਣ ਲੱਗੇ ਨਾ ਵੀ ਮਹਾਂਪੁਰਖਾਂ ਨੇ ਦੀਵਾਨ ਸਜਾਇਆ, ਤੇ ਆਮ ਤੌਰ ਤੇ ਰਾਗੀਆਂ ਨੂੰ ਜਾਂ ਸੰਤਾਂ ਮਹਾਂਪੁਰਖ ਕੋਈ ਆਏ ਤੇ ਸਰੋਪਾ ਦਿੰਦੀ ਪ੍ਰਬੰਧਕ ਕਮੇਟੀ। ਉਹਨਾਂ ਬਾਦਲ ਸਟੇਜ ਤੇ ਬੈਠਾ ਜੀ, ਆਓ ਜੀ ਸਰੋਪਾ ਦਿਓ। ਸੰਤਾਂ ਨੇ ਸਪੀਕਰ ਫੜ ਲਿਆ ਤੇ ਸਪੀਕਰ ਫੜ ਕੇ ਕਹਿੰਦੇ, ਕੋਈ ਸੰਗਤ ਚੋਂ ਚੜ੍ਹਦੀ ਕਲਾ ਵਾਲਾ ਅੰਮ੍ਰਿਤਧਾਰੀ ਗੁਰਸਿੱਖ ਸੱਦ ਲਓ, ਉਹਦੇ ਕੋਲ ਸਰੋਪਾ ਦਵਾ ਦਿਓ, ਮੈਂ ਇਹੋ ਜਿਹੇ ਬੰਦੇ ਕੋਲ ਸਰੋਪਾ ਨਹੀਂ ਲੈਣਾ। ਵਾਹਿਗੁਰੂ, ਇਹ ਸਟੇਜ ਤੇ ਬਚਨ ਕਹੇ, ਮੁੱਖ ਮੰਤਰੀ ਹੋਵੇ ਪੰਜਾਬ ਦਾ, ਤੇ ਇਹ ਬਚਨ ਕਹਿਣੇ। ਅਸੀਂ ਬੰਦੇ, ਅਸੀਂ ਇਹਨਾਂ ਲੋਕਾਂ ਦੇ ਨਾਲ ਦੋਸਤੀਆਂ ਪਾ ਕੇ ਰਾਜੀ ਹਾਂ, ਮਿੱਤਰਤਾ ਪਾ ਕੇ ਰਾਜੀ ਹਾਂ। ਨਾ ਪਿਆਰਿਓ, ਰੱਬ ਦੇ ਪਿਆਰਿਆਂ ਨਾਲ ਦੋਸਤੀ। ਆਹ ਵੇਖੋ ਤੁਹਾਡਾ ਗੁਰੂ, ਉਹਨੇ ਕਿਹਾ ਇਹਨੇ ਕਤਲ ਕੀਤੇ ਬੜੇ, ਇਸ ਬੰਦੇ ਨੇ ਛੱਡਿਆ ਕੱਖ ਨਹੀਂ। ਮਹਾਰਾਜ ਜੀ ਨਾ ਗੁਰੂ ਹਰਿਰਾਏ ਸਾਹਿਬ ਨੇ ਦਰਸ਼ਨ ਦਿੱਤੇ, ਨਾ ਇਹਨੇ ਦਰਸ਼ਨ ਦਿੱਤੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਦਰਸ਼ਨ ਦਿੱਤੇ। ਗੁਰੂ ਗੋਬਿੰਦ ਸਿੰਘ ਦੇ ਦਰਸ਼ਨਾਂ ਲਈ ਵੀ ਤੜਪਦਾ ਰਿਹਾ ਸੀ। ਮਹਾਰਾਜ ਜਦੋਂ ਦਮਦਮਾ ਸਾਹਿਬ ਤੋਂ ਹਜੂਰ ਸਾਹਿਬ ਨੂੰ ਚੱਲੇ, ਦਿੱਲੀ ਪਹੁੰਚੇ। ਦਿੱਲੀ ਮਹਾਰਾਜ ਦੇ ਪਹੁੰਚਣ ਤੋਂ ਪਹਿਲਾਂ ਹੀ ਦਸ ਗੁਰੂ ਪਾਤਸ਼ਾਹ ਮਹਾਰਾਜ ਇਹ ਤੇ ਜਿੱਥੇ ਸੀ ਉੱਥੇ ਚੜ੍ਹਾਈ ਕਰ ਗਿਆ। ਦੇਖ ਲਓ, ਗੁਰੂ ਗੋਬਿੰਦ ਸਿੰਘ ਨਾਲ ਮਿਲਾਪ ਕਰਨਾ ਸੀ, ਨਹੀਂ ਹੋਇਆ, ਨਹੀਂ ਹੋਇਆ। ਸਤਿਗੁਰਾਂ ਨੇ ਵੇਖੋ ਕਿੱਡਾ ਭੈੜਾ ਬੰਦਾ ਹੋਵੇਗਾ ਜਿਹਨੂੰ ਪੂਰੇ ਗੁਰੂ ਨੇ ਇਹਦੇ ਜੀਵਨ ਕਾਲ 'ਚ ਦਰਸ਼ਨ ਹੀ ਨਹੀਂ ਦਿੱਤੇ। ਮੈਂ ਤਾਂ ਕਈ ਵਾਰੀ ਕਹਿੰਦਾ, ਉਹ ਬੰਦਾ ਕਿੱਡਾ ਨਿਭਾਗਾ ਹੋਵੇਗਾ ਜਿਹਨੇ 80 ਸਾਲ ਜ਼ਿੰਦਗੀ ਗੁਜ਼ਾਰੀ ਤੇ 80 ਸਾਲ ਬੰਦਾ ਜ਼ਿੰਦਗੀ ਗੁਜ਼ਾਰ ਕੇ 70 ਸਾਲ, ਕਈ ਇੱਥੇ ਵੇਖ ਲਓ ਪੋਤਰੇ ਪੋਤਰੇ ਵਾਲੇ ਹੋਏ, ਐਡੇ ਐਡੇ ਵੱਡੇ ਅਫਸਰ ਲੱਗੇ, ਐਡਾ ਬਿਜ਼ਨਸ ਬਣਾਇਆ, ਉਹ ਕੀਤਾ, ਤੇ ਸਾਰੀ ਉਮਰ ਪੁੱਛੋ ਤੂੰ ਇੱਕ ਵਾਰੀ ਵੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ? ਨਾ। ਕਿੱਡਾ ਨਿਭਾਗਾ, 80 ਸਾਲ ਪਸ਼ੂਆਂ ਵਾਂਗੂ, ਜਿਵੇਂ ਪਸ਼ੂ ਜ਼ਿੰਦਗੀ ਕੱਟ ਗਿਆ, ਉਹ ਵੀ ਕੱਟ ਗਿਆ।
ਹਟ ਨਹੀਂ ਪਿਆਰੇ, ਆਹ ਜਿਹੜੀਆਂ ਘੜੀਆਂ ਨੇ ਨਾ ਜਿਹੜੀ ਤੁਹਾਡੀਆਂ, ਬਸ ਇਹੀ ਲੇਖੇ 'ਚ ਨੇ, ਬਾਕੀ ਤੇ ਸਾਰੀਆਂ ਨਰਕਾਂ 'ਚ ਦੂਜੇ ਖਾਤੇ 'ਚ ਜੇ। ਜਿੰਨੀਆਂ ਘੜੀਆਂ ਬਾਕੀ ਜਿਹੜੀ ਤੁਸੀਂ ਸਿਮਰਨ ਕਰਦੇ ਨਾ, ਰੱਬ ਨੂੰ ਯਾਦ ਕਰਦੇ, ਉਹ ਘੜੀ ਤੁਹਾਡੀ ਇੱਕ ਲੇਖੇ 'ਚ ਲੱਗਣੀ ਏ, ਬਾਕੀ ਕੱਖ ਨਹੀਂ ਜੇ। ਸਾਰੀਆਂ ਘੜੀਆਂ ਅਜਾਈਂ ਜਾ ਰਹੀਆਂ ਜੇ, ਅਜਾਈਂ ਜਾ ਰਹੀਆਂ ਜੇ ਗੁਰੂ ਕੇ ਪਿਆਰਿਓ। ਤੇ ਇੱਥੇ ਭਾਈ ਸਾਹਿਬ ਜੀ ਲਿਖਦੇ ਨੇ, ਖਬਰ ਆ ਗਈ ਕਿ ਰਾਜੇ ਦੀ ਸਵਾਰੀ ਬਿਲਕੁਲ ਨੇੜੇ ਹੈ, ਪਹੁੰਚਣ ਲੱਗਾ ਔਰੰਗਜ਼ੇਬ।
ਸ਼ਾਹ ਇਸ਼ਨਾਨ ਪ੍ਰਭਾਤ ਕਰ, ਪੋਸ਼ਜ ਪਹਿਰ ਨਵੀਨ।
ਔਰੰਗਜ਼ੇਬ ਨੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਅੱਜ ਨਵੀਂ ਪੁਸ਼ਾਕ ਪਾਈ ਕਿ ਮੈਂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨ ਕਰਨ ਚੱਲਾ ਹਾਂ।
ਲਿਖਨ ਚਲਿਓ ਚਿਤਵੰਤ ਚਿਤ, ਦਰਸੋ ਗੁਰੂ ਪਰਵੀਨ।
ਆਪਣੇ ਮਨ ਦੇ ਵਿੱਚ ਚਿਤਵਦਾ ਹੈ, ਅੱਜ ਮੈਨੂੰ ਗੁਰੂ ਦੇ ਦਰਸ਼ਨ ਹੋ ਜਾਣੇ ਨੇ। ਹਾਏ, ਗੁਰੂ ਹਰਰਾਏ ਸਾਹਿਬ ਦਾ ਇੰਨਾ ਨਾਂ ਸੁਣਿਆ, ਉਹਨਾਂ ਦੇ ਪੁੱਤਰ ਕੋਲੋਂ ਕਰਾਮਾਤਾਂ ਦੇਖਦਾ ਰਿਹਾ, ਅੱਜ ਉਹਨਾਂ ਦਾ ਛੋਟਾ ਪੁੱਤਰ, ਚਲੋ ਉਹਨਾਂ ਦੇ ਜਾਣ ਤੋਂ ਬਾਅਦ ਹੀ ਮੈਨੂੰ ਦਰਸ਼ਨ ਤੇ ਹੋ ਜਾਣਗੇ।
ਜੀਅਤ ਮੇਲ ਨਹਿ ਮੋ ਸੰਗ ਕਰਿਓ, ਕਹਿ ਬਹੁ ਰਹਿਓ ਅਧਿਕ ਹਠ ਧਰਿਓ।
ਜਿਉਂਦੇ ਜੀ ਤੇ ਉਹਨਾਂ ਨੇ ਮੇਰੇ ਨੂੰ ਦਰਸ਼ਨ ਦਿੱਤੇ ਨਹੀਂ, ਹਠ ਕਰਕੇ ਰਹੇ ਕਿ ਮੈਂ ਦਰਸ਼ਨ ਨਹੀਂ ਦੇਣੇ ਜੀ।
ਅਬ ਸਰੂਪ ਮੈਂ ਦੇਖੋ ਚਾਈ, ਅਜਮਤ ਹੈ ਕਿ ਨਹੀਂ ਬਿਧ ਕਾਈ।
ਮੈਂ ਹੁਣ ਜਾ ਕੇ ਸਰੂਪ ਦੇਖਾਂਗਾ, ਵੇਖਦਾ ਉਹਨਾਂ 'ਚ ਅਜਮਤ ਹੈ ਕਿ ਨਹੀਂ। ਜੇ ਅਜਮਤ ਹੋਈ ਤੇ ਫਿਰ ਤੇ ਸਰੀਰ ਜਾਣ ਤੋਂ ਬਾਅਦ ਵੀ ਮੈਨੂੰ ਦਰਸ਼ਨ ਨਹੀਂ ਹੋਣਗੇ, ਨਹੀਂ ਹੋ। ਤੇ ਜੇ ਅਜਮਤ ਹੈ ਨਾ, ਫਿਰ ਤੇ ਨਹੀਂ, ਤੇ ਜੇ ਨਹੀਂ ਹੈਗੀ, ਲੈ ਮੈਂ ਉਹਦੇ ਦਰਸ਼ਨ ਕਰਾਂਗਾ। ਕਹਿੰਦਾ ਮੈਨੂੰ ਇੱਥੇ ਹੀ ਪਤਾ ਲੱਗ ਜਾਣਾ ਕਿ ਉਹਨਾਂ 'ਚ ਅਜਮਤ ਹੈ ਹੀ ਨਹੀਂ, ਕਿਉਂਕਿ ਸਰੀਰ ਪਿਆ, ਸਰੀਰ ਪਿਆ ਤੇ ਮੈਨੂੰ ਰੋਕਣਾ ਕਿਹਨੇ ਹੈ? ਕੋਈ ਰੋਕਣਾ ਨਹੀਂ। ਇਹ ਤੇ ਗੱਲ ਸੱਚੀ ਹੈ, ਕਿਸੇ ਨੇ ਨਹੀਂ ਰੋਕਣਾ, ਕੋਈ ਰੋਕ ਹੀ ਨਹੀਂ ਸਕਦਾ। ਲੱਖਾਂ ਸਿਪਾਹੀ ਜਿਹਦੇ ਕੋਲ ਹੈ, ਇੰਨੀ ਤਾਕਤ ਜਿਹਦੇ ਕੋਲ ਹੈ, ਕੌਣ ਰੋਕੇਗਾ ਜੀ? ਕਿਹਦੀ ਹਿੰਮਤ, ਕਿਹਦੀ ਜੁਰਤ ਹੈ ਰੋਕਣ ਦੀ? ਤੇ ਭਾਈ ਸਾਹਿਬ ਜੀ ਲਿਖਦੇ ਨੇ, ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਸੋਚਦਾ ਹੈ।
ਏਵ ਵਿਚਾਰਤ ਤੂਰਨ ਆਇਓ, ਭੀੜ ਸੈਂਕਰੇ ਨਰ ਕੀ ਲਿਆਇਓ।
ਇਸ ਤਰ੍ਹਾਂ ਵਿਚਾਰਦਾ ਵਿਚਾਰਦਾ ਪਹੁੰਚ ਗਿਆ ਜੀ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਹਨ। ਇਹ ਰਾਜਾ ਪਹੁੰਚ ਗਿਆ, ਭੀੜ ਸੈਂਕੜੇ ਨਰ ਕੀ ਲਿਆਇਓ, ਸੈਂਕੜੇ ਲੋਕਾਂ ਦੀ ਭੀੜ ਇਹਦੇ ਨਾਲ ਹੈ।
ਹੀਰਨ ਹੀਤ ਹਜ਼ਾਰੋਂ ਆਵੇ, ਸ਼ਾਹ ਪਿਛਾਰੀ ਚਲ ਉਤਲਾਵੇ।
ਉਹ ਪਿਆਰ ਵਾਲਿਓ, ਇਹਦੇ ਬੋਡੀਗਾਰਡ ਤੇ ਹੋਰ ਬੰਦੇ ਹਜ਼ਾਰਾਂ ਦੀ ਤਾਦਾਦ ਵਿੱਚ, ਤੇ ਲੋਕੀ ਵੀ ਦਿੱਲੀ ਦੇ ਨਾਲ ਚੱਲ ਪਏ ਵੀ ਅੱਜ ਕੌਤਕ ਵੇਖੀਏ ਕਿ ਮਹਾਰਾਜ ਨੇ ਜਿਉਂਦੇ ਜੀ ਦਰਸ਼ਨ ਨਹੀਂ ਦਿੱਤੇ, ਜਾਣ ਤੋਂ ਬਾਅਦ ਦਰਸ਼ਨ ਦਿੰਦੇ ਨੇ। ਹਜ਼ਾਰਾਂ ਲੋਕੀ ਇਹ ਵੇਖਣ ਵਾਸਤੇ ਔਰੰਗਜ਼ੇਬ ਦੇ ਪਿੱਛੇ ਚੱਲ ਪਏ।
ਆਏ ਭੋਰ ਪਰ ਉਤਰਿਓ ਤਬ, ਦੇਖਤ ਉਠੇ ਆਦ ਨਿਰਪ ਸਭ।
ਤੇ ਮਹਾਰਾਜ ਦੇ ਦਰਵਾਜ਼ੇ ਤੇ ਆ ਕੇ ਉਤਰ ਗਿਆ। ਉਤਰ ਕੇ ਗੁਰੂ ਕੇ ਪਿਆਰ ਵਾਲਿਓ ਗਿਆ ਅੰਦਰ ਜੀ। ਅੱਗੋਂ ਰਾਜਾ ਜੈ ਸਿੰਘ ਨੇ ਸਵਾਗਤ ਕੀਤਾ ਸਾਰੇ ਲੋਕਾਂ ਨੇ। ਅੰਦਰ ਜਾ ਰਹੇ ਜੀ ਜਿੱਥੇ ਮਹਾਰਾਜ ਦਾ ਸਰੀਰ ਪਿਆ ਹੈ। ਵੇਖਦੇ ਹਾਂ ਕੀ ਕੌਤਕ ਵਾਪਰਿਆ, ਭਾਈ ਸਾਹਿਬ ਜੀ ਨੇ ਕਿਵੇਂ ਹਾਲ ਲਿਖਿਆ। ਸਮਾਂ ਸਮਾਪਤ ਹੋ ਗਿਆ, ਭੁੱਲ ਚੁੱਕ ਦੀ ਖਿਮਾ। ਆਓ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਯਾਦ ਕਰੀਏ, ਫਿਰ ਫਤਿਹ ਬੁਲਾਈਏ ਜੀ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।